ਟੈਸਟ ਕਰਵਾਏ ਆ ਤੇ ਤੁਹਾਨੂੰ ਕੀ ਫਰਕ ਲੱਗਾ ਰੇਟਾਂ ਦਾ ਜੀ?
ਬਹੁਤ ਜ਼ਿਆਦਾ ਫਰਕ ਹੈ ਜੀ। 1000 ਰੁਪਏ ਦਾ ਟੈਸਟ ਹੈ ਜਿਹੜਾ, ਦੇਖ ਲਓ, ਉਹ ਮਤਲਬ 270 ਰੁਪਏ ਦਾ ਜੀ। ਹਾਂਜੀ, 400 ਰੁਪਏ ਦਾ ਟੈਸਟ 180 ਰੁਪਏ ਦਾ ਜੀ।
ਹੂੰ ਹੂੰ
ਹੈਂ। ਤੇ ਆਹ ਦੇਖ ਲਓ ਤੁਸੀਂ, 400 ਦਾ 150 ਰੁਪਏ ਦਾ ਜੀ। ਮਤਲਬ ਬਹੁਤ ਜ਼ਿਆਦਾ ਫਰਕ ਹੈ ਜੀ। ਬਈ ਉਹਦਾ ਵੀ ਧੰਨਵਾਦ ਹੈ ਜਿਹੜਾ ਤੁਸੀਂ ਗਰੀਬਾਂ ਨੂੰ ਇਹ ਮਤਲਬ ਬਹੁਤ ਰਿਆਇਤ ਦਿੰਦੇ ਆ।
ਹੂੰ ਹੂੰ
ਹਾਂਜੀ, ਚਲੋ ਅਮੀਰ ਆਦਮੀ ਤਾਂ ਜਿੱਥੇ ਮਰਜ਼ੀ ਟੈਸਟ ਕਰਾ ਸਕਦਾ, ਜਿਹੜਾ ਗਰੀਬ ਆਦਮੀ ਦਿਹਾੜੀਦਾਰ ਹੈ ਜੀ, ਉਹ ਤਾਂ ਫਿਰ ਆਹੀ ਥੋੜ੍ਹੇ ਬਹੁਤੇ ਪੈਸੇ ਦੇ ਕੇ ਹੀ ਆਪਣੇ ਟੈਸਟ ਕਰਵਾ ਸਕਦਾ ਜੀ।
ਠੀਕ ਹੈ ਜੀ।
ਹਾਂਜੀ, ਬਹੁਤ ਤੁਹਾਡਾ ਵੀ ਬਹੁਤ ਧੰਨਵਾਦ ਹੈ ਜੀ ਸਾਰੀ ਸੰਸਥਾ ਦਾ, ਜਿਨ੍ਹਾਂ ਨੇ ਇਹ ਉਪਰਾਲੇ ਕਰੇ ਆ ਜੀ।
ਜੀ।
ਸਟਾਫ ਮਤਲਬ ਨੋਰਮਲ ਸੁਭਾਅ ਹੈ ਜੀ, ਹਰੇਕ ਨੂੰ ਗਾਈਡ ਕਰਨਾ, ਸਹੀ ਤਰੀਕੇ ਨਾਲ ਕਰਨਾ ਜੀ। ਹੈ ਜੀ, ਸਾਰਾ ਕੁਝ ਠੀਕ ਲੱਗਿਆ ਜੀ ਸਾਨੂੰ, ਬਹੁਤ ਵਧੀਆ ਜੀ, ਬਹੁਤ ਵਧੀਆ।
ਵਰਤਾਅ।
ਹੋਰ ਨੂੰ ਤਾਂ ਅਸੀਂ ਅਪੀਲ ਕਰਨਾ ਚਾਹਾਂਗੇ ਜੀ ਵੀ ਜਿੰਨੇ ਵੀ ਹੋ ਸਕੇ ਵੱਧ ਤੋਂ ਵੱਧ ਉਰੇ ਆਉਣ ਜੀ, ਫਾਇਦਾ ਲੈਣ।
ਹਾਂਜੀ।